ਤਇਆ ਰੋਸ ਜਾਗੈ। ਜਿੰਨੀਆਂ ਵੀ ਸੰਗਤਾਂ ਸਾਡੇ ਨਿੱਕੇ ਜਿਹੇ ਸੁਨੇਹੇ ਤੇ ਦੂਰੋਂ ਨੇੜਿਓਂ ਪਿੰਡੋਂ ਪਹੁੰਚੇ ਹਨ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਦੋਂ ਅਸੀਂ ਮਹਾਰਾਜ ਦਾ ਸਰੂਪ ਲਾਉਣ ਲੱਗੇ ਸੀਗੇ, ਉੱਥੇ ਲਾਉਣਾ ਸੀਗਾ, ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਠੋਕੇ ਦੁਆਰੇ ਪੰਚ, ਗੁਰਦੁਆਰੇ ਪ੍ਰਧਾਨ ਬਾਈ ਕਾਲੇ ਵਿੱਚ ਸੀਗਾ, ਸਾਰਿਆਂ ਦੀ ਸਹਿਮਤੀ ਦੇ ਨਾਲ ਇੱਥੇ ਲਾਇਆ ਗਿਆ ਸਰੂਪ, ਕਿਉਂਕਿ ਇਹ ਸਰੂਪ ਇੱਥੇ ਲਾਉਣ ਨਾਲ ਇੱਥੇ ਕੋਈ ਨਿਮੱਤੇ ਵਾਲਾ ਬੰਦਾ ਨਹੀਂ ਆਉਂਦਾ, ਇੱਥੇ ਪਵਿੱਤਰ ਜਗ੍ਹਾ ਹੈਗੀ ਆ।
ਪਿੱਛੇ ਪਿੱਛੇ।
ਇਸ ਲਈ ਜੇ ਕਿਸੇ ਨੂੰ ਇਤਰਾਜ਼ ਹੁੰਦਾ, ਸਾਨੂੰ ਇਹ ਦੁਆਰੇ ਦੱਸ ਦਿੱਤਾ, ਭਾਈ ਸਾਨੂੰ ਇਹ ਗੱਲ ਦਾ ਇਤਰਾਜ਼ ਆ। ਇੱਕ ਹੀ ਗੱਲ ਇਹ ਮੁੱਕੀ, ਜੇ ਅਸੀਂ ਬੁੱਤ ਲਾ ਵੀ ਦਿੰਦੇ, ਢਹਿ ਜਾਂਦਾ, ਉਹਦਾ ਕਿੰਨਾ ਨੁਕਸਾਨ ਹੁੰਦਾ, ਇਹਨਾਂ ਲੋਕਾਂ ਨੂੰ ਸਮਝਣ ਦੀ ਲੋੜ ਹੈ। ਬਾਕੀ ਹੁਣ ਸਾਨੂੰ ਲਗਾਤਾਰ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਹੈ, ਪਰਸੋਂ ਫੋਨ ਆਏ ਆ, ਅੱਜ ਵੀ ਮੈਨੂੰ ਫੋਨ ਆਇਆ ਹੈਗਾ, ਜਿਹੜੇ ਬੰਦੇ ਤੁਸੀਂ ਨਾਲ ਪਾਏ ਆ, ਤੁਹਾਡੇ ਨੂੰ ਬਹਾ ਕੇ ਰਾਜੀਨਾਮਾ ਕਰਾ ਦਿੰਦੇ ਆ। ਰਾਜੀਨਾਮਾ ਕਿਵੇਂ ਕਰ ਲਈਏ? ਸਾਡਾ ਘਟਾ ਗਏ ਨੇ, ਘੱਟੋ ਘੱਟ ਸਾਡੇ ਮੂਹਰੇ ਕਰ ਲਓ, ਸੰਗਤ ਮਾਫੀ ਮੰਗਣ, ਬਾਕੀ ਸਾਰਾ ਸੰਗਤ ਦਾ ਜਿਵੇਂ ਕਰੂਗੀ। ਇਸ ਲਈ ਅਸੀਂ ਸਾਰੇ ਸੰਗਤਾਂ ਨੂੰ ਦੂਰੋਂ ਆਈਆਂ ਹਨ, ਜੋ ਵੀ ਜਥੇਬੰਦੀਆਂ ਆਈਆਂ ਹਨ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਇਸ ਦੇ ਵਿੱਚ ਪੂਰਾ ਸਹਿਯੋਗ ਦਿਓ। ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।